ਚਿਸ਼ਤੀ ਸਾਬਰੀ ਸਰਕਾਰ ਬਾਬਾ ਉਮਰ ਬਖਸ਼ ਭੂਰੀ ਵਾਲੇ ਸਾਈਂ ਸੁੰਦਰ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ, ਸਾਈਂ ਸੋਢੀ ਸ਼ਾਹ ਜੀ ਦੀ ਸਾਲਾਨਾ ਬਰਸੀ ਸਮਾਗਮ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਰਮੇਸ਼ ਅਲੀ ਚਿਸ਼ਤੀ ਸਾਬਰੀ ਤੇ ਸਮੂਹ ਸਾਧ ਸੰਗਤਾਂ ਦੇ ਸਹਿਯੋਗ ਨਾਲ ਦਰਬਾਰ ਤੇ ਗੋਪਾਲ ਕਲੋਨੀ ਨੂਰਮਹਿਲ ਪੱਚੀ, ਛੱਬੀ, ਸਤਾਈ ਨਵੰਬਰ ਨੂੰ ਮਨਾਇਆ। ਪੱਚੀ ਨਵੰਬਰ ਨੂੰ ਚਿਰਾਗ ਰੌਸ਼ਨ ਤੇ ਮਹਿੰਦੀ ਦੀ ਰਸਮ ਅਦਾ ਕੀਤੀ ਗਈ। ਛੱਬੀ ਨਵੰਬਰ ਨੂੰ ਸਵੇਰੇ ਗਿਆਰਾਂ ਵਜੇ ਝੰਡੇ ਦੀ ਰਸਮ ਅਦਾ ਉਪਰੰਤ ਕਵਾਲਾਂ ਨੇ ਕਵਾਲੀਆਂ ਰਾਹੀਂ ਸੰਗਤਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ। ਸਤਾਈ ਨਵੰਬਰ ਨੂੰ ਚੱਦਰ ਦੀ ਰਸਮ ਉਪਰੰਤ ਮੁਹੰਮਦ ਮੁਨੱਵਰ ਅਲੀ ਕਵਾਲ ਵਾਲਿਆਂ ਨੇ ਪ੍ਰੋਗਰਾਮ ਪੇਸ਼ ਕਰਕੇ ਮਹਾਂਪੁਰਸ਼ਾਂ ਤੇ ਸਰੋਤਿਆਂ ਤੋਂ ਵਾਹ-ਵਾਹ ਖੱਟੀ। ਇਸ ਮੌਕੇ ਗੱਦੀ ਨਸ਼ੀਨ ਸਾਈਂ ਰਮੇਸ਼ ਅਲੀ ਚਿਸ਼ਤੀ ਸਾਬਰੀ, ਤਰਸੇਮ ਰੁਪਾਣਾ, ਪ੍ਰਧਾਨ ਪੰਜਾਬ ਵਿਮੁਕਤ ਜਾਤੀਆਂ, ਜਰਨੈਲ ਫਿਲੌਰ, ਪ੍ਰਧਾਨ ਲੋਕ ਇਨਸਾਫ ਮੰਚ ਨੇ ਸਾਲਾਨਾ ਜੋੜ ਮੇਲੇ ਦੀਆਂ ਵਧਾਈਆਂ ਦਿੱਤੀਆਂ। ਦਰਬਾਰ ਤੇ ਪਹੁੰਚਣ ਵਾਲੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਮਹਾਂਪੁਰਸ਼ਾਂ ਤੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਦਾ ਸਿਰੋਪਾਉ ਪਾ ਕੇ ਸਨਮਾਨ ਕੀਤਾ। ਇਸ ਮੌਕੇ ਸਾਈਂ ਪੱਪਲ ਸ਼ਾਹ, ਪ੍ਰਧਾਨ ਐਸਡੀਪੀਸੀ ਪੰਜਾਬ, ਸਾਈਂ ਸ਼ੰਭੂ, ਯਸ਼ਪਾਲ ਗਿੰਡਾ ਕੌਂਸਲਰ, ਮਾਸਟਰ ਹੰਸਰਾਜ, ਅਜੇ ਹਮਸਫਰ, ਜੋਤੀ, ਸੋਨੀ ਤੇ ਮਾਂ, ਵੱਖ-ਵੱਖ ਡੇਰਿਆਂ ਤੋਂ ਮਹਾਂਪੁਰਸ਼ ਤੇ ਐਸਡੀਪੀਸੀ ਦੇ ਅਹੁਦੇਦਾਰ ਤੇ ਮੈਂਬਰ, ਸੰਗਤਾਂ ਭਾਰੀ ਗਿਣਤੀ ਵਿੱਚ ਹਾਜ਼ਰ ਸਨ। Chetna Channel ਤੋਂ ਪ੍ਰਦੀਪ ਰਾਜਾ ਦੀ ਰਿਪੋਰਟ।
ਲੈ ਗਿਆ ਬੁਰਾਕ ਹਜ਼ੂਰ ਤਾਈਂ, ਖਬਰ ਕਿੱਸਾ ਏ ਕਿਸ ਨੇ ਜੋੜ ਦਿੱਤਾ।
ਲੈ ਗਿਆ ਬੁਰਾਕ ਹਜ਼ੂਰ ਤਾਈਂ, ਖਬਰ ਕਿੱਸਾ ਕਿਸ ਨੇ ਜੋੜ ਦਿੱਤਾ।
ਹਜ਼ਰਤ ਕਹਿੰਦੇ ਨੇ ਕਿ ਮਿਰਾਜ ਵਾਲੀ ਰਾਤ ਹੁਜ਼ੂਰ ਨੂੰ ਬੁਰਾਕ ਲੈ ਗਿਆ ਸੀ, ਪਰ ਆਸ਼ਿਕ ਲਿਖਦੇ ਨੇ ਕਿ ਲੈ ਗਿਆ ਬੁਰਾਕ ਹਜ਼ੂਰ ਤਾਈਂ, ਖਬਰ ਹੈ ਕਿੱਸਾ ਏ ਕਿਸਨੇ ਜੋੜ ਦਿੱਤਾ। ਕਿਉਂ ਲੈ ਗਿਆ?
ਲੈ ਗਿਆ ਬੁਰਾਕ ਹਜ਼ੂਰ ਤਾਈਂ, ਖਬਰ ਕਿੱਸਾ ਕਿਸ ਨੇ ਜੋੜ ਦਿੱਤਾ।
ਉੱਥੇ ਆਪ ਜਿਬਰੀਲ ਨੂੰ ਨਾਲ ਲੈ ਕੇ,
ਆਪ ਜਿਬਰੀਲ ਨੂੰ ਨਾਲ ਲੈ ਕੇ, ਆਪ ਜਿਬਰੀਲ।